ਖਬਰ Fazilka ਦੀ ਮੰਡੀ Ladhuka ਦੇ ਨਜ਼ਦੀਕੀ ਪਿੰਡ ਬਹਿਕ ਖਾਸ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿਓ ਪੁੱਤ ਤੋਂ ਹਥਿਆਰਾਂ ਦੇ ਬਲਬੂਤੇ ਤੇ ਕੁਝ ਲੋਕਾਂ ਵੱਲੋਂ ਮੋਟਰਸਾਈਕਲ ਖੋਹ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਪਿੰਡ ਵੱਲ ਆ ਰਹੇ ਸਨ ਤਾਂ ਬਹਿਕ ਖਾਸ ਅਤੇ ਨੂਰ ਸਮੰਦ ਦੇ ਵਿਚਕਾਰ ਉਹਨਾਂ ਤੋਂ ਕੁਝ ਸਮਾਜ ਵਿਰੋਧੀ ਅਨਸਰਾਂ ਵੱਲੋਂ ਹਥਿਆਰਾਂ ਦੇ ਬਲਬੂਤੇ ਤੇ ਉਹਨਾਂ ਦਾ ਸਪਲੈਂਡਰ ਮੋਟਰਸਾਈਕਲ ਖੋਹ ਲਿਆ ਗਿਆ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੋਟਰਸਾਈਕਲ ਅਤੇ ਮੋਬਾਈਲ ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ। ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਪਿਓ ਪੁੱਤ ਨੂੰ ਛੱਡ ਦਿੱਤਾ ਗਿਆ। ਜਦੋਂ ਉਹਨਾਂ ਨੇ ਪਿੰਡ ਦੇ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਉਹ ਸ਼ਰਾਰਤੀ ਅਨਸਰ ਇਹਨਾਂ ਕੈਮਰਿਆਂ ਦੇ ਵਿੱਚ ਵੀ ਮੋਟਰਸਾਈਕਲ ਲੈ ਕੇ ਜਾਂਦੇ ਕੈਦ ਹੋਏ। ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੀੜਤ ਪਿਓ ਪੁੱਤ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਮੋਟਰਸਾਈਕਲ ਦੀ ਪਛਾਣ ਕਰਕੇ ਉਹਨਾਂ ਦੇ ਹਵਾਲੇ ਕੀਤਾ ਜਾਵੇ। ਜੇਕਰ ਕੋਈ ਵੀ ਉਹਨਾਂ ਦੇ ਮੋਟਰਸਾਈਕਲ ਨੂੰ ਕਿਸੇ ਤੱਕ ਵੇਚਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਮੋਟਰਸਾਈਕਲ ਵਾਪਸ ਮਿਲ ਸਕੇ। ਉੱਧਰ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਤੁਸੀਂ ਵੀ ਦੇਰ ਰਾਤ ਕਿਤੇ ਨਿਕਲ ਰਹੇ ਹੋ ਤਾਂ ਤੁਸੀਂ ਵੀ ਥੋੜ੍ਹਾ ਸੋਚ ਸਮਝ ਕੇ ਚੱਲੋ, ਕਿਉਂਕਿ ਘਟਨਾਵਾਂ ਨਸ਼ੇੜੀ ਅਨਸਰਾਂ ਵੱਲੋਂ ਕੀਤੀਆਂ ਜਾਂਦੀਆਂ ਹਨ ਔਰ ਬਾਅਦ ਦੇ ਵਿੱਚ ਖਮਿਆਜਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਤੁਸੀਂ ਵੀ ਸੁਣੋ ਪਿਓ ਪੁੱਤ ਦੀ ਜ਼ਬਾਨੀ ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ।
ਹਾਂਜੀ ਅੰਕਲ ਜੀ, ਕਿੱਥੋਂ ਮੋਟਰਸਾਈਕਲ ਖੋਹਿਆ ਸੀ ਤੁਹਾਡੇ ਕੋਲੋਂ?
ਉਹ ਜੀ ਬੈਕਾਂ ਵਾਲੀ ਮੋੜ ਤੇ ਆਉਂਦੇ ਨੇ, ਬੈਕਾਂ ਨੂੰ ਅਸੀਂ ਆਉਂਦੇ ਪਏ ਸੱਤ ਕੁ ਵਜੇ ਤੇ ਉੱਥੇ ਮੋੜ ਤੇ ਅਸੀਂ ਆਪਣੇ ਆਏ ਤੇ ਅੱਗੋਂ ਦੋ ਸਕੂਟਰਾਂ ਤੇ ਆਉਂਦੇ ਪਏ ਤੇ ਉਹਨਾਂ ਯਕਦਮ ਅੱਗੋਂ ਸਾਨੂੰ ਘੇਰ ਲਿਆ ਤੇ ਬੰਦੂਕ ਉਹਨਾਂ ਕੋਲ ਪਿਸਟਲ ਆ ਤੇ ਨਾਲ ਕਾਪੇ ਕੱਢ ਕੇ ਸਾਨੂੰ ਮਾਰ ਦਿਆ ਤੇ ਸਾਡੇ ਕੋਲ ਖੋਹ ਕੇ ਸਕੂਟਰ ਤੇ ਪੈਸੇ ਨਾਲ ਜਿਹੜੇ ਆ ਸਾਡੇ ਕੋਲ ਕੱਢ ਕੇ ਤੇ ਇੱਕ ਮੋਬਾਈਲ ਲੈ ਕੇ ਤੇ ਫਰਾਰ ਹੋ ਗਏ।
ਅੱਛਾ ਜੀ। ਮੋਟਰਸਾਈਕਲ ਕਿਹੜਾ ਹੈਗਾ, ਕਿਹੜਾ ਖੋਹਿਆ ਨੇ?
ਕਿਹੜਾ?
ਮੋਟਰਸਾਈਕਲ ਸਪਲੈਂਡਰ ਹੈਗਾ, ਸਪਲੈਂਡਰ ਪਲੱਸ, ਉੱਨੀ ਮਾਡਲ ਹੈਗਾ ਸੀ।
ਅੱਛਾ, ਇਹ ਕਿਹੜੀ ਜਗ੍ਹਾ 'ਤੇ ਹੋਇਆ ਸੀ ਹਾਦਸਾ? ਕਿਹੜੀ ਜਗ੍ਹਾ 'ਤੇ ਪਏ ਸੀ ਲੁਟੇਰੇ?
ਨੂਰ ਉਸਮਾਨ ਤੋਂ ਚੱਲ ਕੇ ਜਾਈਏ ਤੇ ਬੈਕਾਂ ਦੇ ਓਲੇ ਪਾਸੇ ਨਾਲ ਵਿਚਾਲੇ ਸੜਕਾਂ ਦੀ ਕੱਚੀ ਨਹਿਰ ਦੇ ਨਾਲ ਖੜਵੰਜਾ ਲੱਗਾ ਹੋਇਆ।
ਅੱਛਾ ਅੱਛਾ, ਜਿਹੜੀ ਨਹਿਰ ਹੈਗੀ ਵਿਚਕਾਰ।
ਹਾਂ, ਉਸ ਖੜਵੰਜੇ ਤੇ।
ਅੱਛਾ, ਉਹ ਕਿੰਨੇ ਜਣੇ ਹੈਗੇ ਸੀ?
ਉਹ ਛੇ ਆਦਮੀ ਆਏ।
ਛੇ ਬੰਦੇ ਸੀ।
ਹਾਂ, ਉਹਨਾਂ ਸਕੂਟਰ ਉਹਨਾਂ ਦੇ ਕੋਲ ਦੋ ਆਏ ਤੇ ਤਿੰਨ ਤਿੰਨ ਬੰਦੇ ਉੱਤੇ ਬੈਠੇ ਹੋਏ ਆਏ।
ਮੋਟਰਸਾਈਕਲ ਉਹਨਾਂ ਕੋਲ ਕਿੰਨੇ ਹੈਗੇ? ਠੀਕ ਹੈ, ਤੁਸੀਂ ਪਰੋਂ ਬੈਕਾਂ ਤੋਂ ਆ ਰਹੇ ਸੀ?
ਅਸੀਂ ਜੀ ਆ ਰਹੇ ਆਏ।
ਕਿੰਨੇ ਕੁ ਦਾ ਟਾਈਮ ਹੋਣਾ?
ਇਹ ਸਾਢੇ ਸੱਤ ਦਾ ਟਾਈਮ ਹੈਗਾ ਸੀ।
ਸਾਢੇ ਸੱਤ ਦਾ ਟਾਈਮ ਸੀ ਜਦੋਂ ਤੁਸੀਂ ਆ ਆ ਰਹੇ ਸੀ ਉੱਧਰੋਂ?
ਹਾਂ ਹਾਂ, ਜਦ ਸਾਢੇ ਸੱਤ ਵਜੇ ਅਸੀਂ ਆ ਰਹੇ ਸੀ।
ਹਾਂ ਜੀ।
ਅੱਛਾ, ਤਾਂ ਉਹਨਾਂ ਕੋਲ ਕੀ ਸਮਾਨ ਸਮੂਨ ਹੈਗਾ, ਕੀ ਅਸਲਾ ਉਸਲਾ ਹੈਗਾ ਸੀ?
ਕਾਪੇ ਆਏ, ਬਾਕੀ ਨਾਲ ਪਿਸਟਲਾਂ ਦੇ ਮਾਰ ਗੋਲੀ। ਮੁੜ ਉਹਨਾਂ ਕਾਪੇ ਸਾਨੂੰ ਮਾਰਨ ਲੱਗੇ ਤੇ ਮੁੜ ਮੈਂ ਹੱਥ ਹੁੱਥ ਜੋੜ ਕੇ ਤੇ ਮੈਂ ਜਾਨ ਛੁਡਾਈ ਹੈ ਵੀ ਤੁਸੀਂ ਆ ਲੈ ਜਾਓ ਤੇ ਸਾਨੂੰ ਮਾਰੋ ਤਾਂ ਨਾ।
ਅੱਛਾ ਅੱਛਾ। ਠੀਕ ਹੈ।
ਤਾਂ ਉਹਨਾਂ ਸਾਡੀ ਜਾਨ ਛੱਡੀ।
ਠੀਕ ਹੈ। ਤੇ ਪਹਿਲਾਂ ਤੁਸੀਂ ਆਏ, ਤੁਹਾਡੇ ਕੋਲ ਚਾਬੀ ਮੰਗੀ ਨੇ ਕਿ ਕੀ ਮੰਗਿਆ ਨੇ?
ਆਉਂਦਿਆਂ ਜੀ ਇਹਦੇ ਗਲ ਪੈ ਗਏ ਸਕੂਟਰ ਤੇ ਬੈਠੇ ਤੇ ਵੀ ਚਾਬੀ ਦੇ ਦੇ।
ਅੱਛਾ।
ਚਾਬੀ ਅਸੀਂ ਕੋਈ ਨਹੀਂ ਦਿੱਤੀ।
ਅੱਛਾ।
ਉਹਨਾਂ ਮੁੜ ਸਾਡੇ ਕੋਲ ਚੱਲਦਾ ਹੀ ਖੋਹ ਲਿਆ ਹੈ।
ਠੀਕ ਹੈ।
ਤੇ ਚਾਬੀ ਮੇਰੇ ਕੋਲ ਹੈਗੀ ਸੀ ਤੇ ਮੇਰੇ ਕੋਲ ਚਾਬੀ ਮੰਗਦੇ ਸੀ, ਮੈਂ ਚਾਬੀ ਦਿੱਤੀ ਨਹੀਂ ਤੇ ਉਹ ਰਿਮੋਟ ਤੋਂ ਔਨ ਹੀ ਹੋ ਗਈ ਤੇ ਉਹ ਮੋਟਰਸਾਈਕਲ ਲੈ ਗਏ ਸੀ ਤੇ ਨਾਲ ਮੇਰਾ ਫੋਨ ਵੀ ਹੈਗਾ ਸੀ, ਉਹ ਵੀ ਲੈ ਗਏ ਸੀ, ਐਮ ਆਈ ਦਾ ਫੋਨ।
ਠੀਕ। ਠੀਕ ਹੈ। ਤੇ ਉਹ ਬੰਦੇ ਮਾੜਾ ਮੋਟਾ ਸ਼ੱਕ ਸ਼ੁਕ ਹੈਗਾ ਤੁਹਾਨੂੰ ਕਿਸੇ ਤੇ, ਮੈਂ ਕਿਸੇ ਬੰਦੇ ਤੇ ਸ਼ੱਕ ਜਾਂ ਕਿਸੇ ਤੇ ਹੋਵੇ?
ਸਾਨੂੰ ਜੀ ਉੱਥੇ ਅਸੀਂ ਕੈਮਰੇ ਕੁਮਰੇ ਚੈੱਕ ਕਰਾਏ ਨੂੰ ਤੇ ਸਾਨੂੰ ਦੋ ਬੰਦਿਆਂ ਤੇ ਸ਼ੱਕ ਆਇਆ, ਤਿੰਨਾਂ ਤੇ।
ਠੀਕ ਹੈ।
ਉਹ ਅਸੀਂ ਪੁਲਿਸ ਇਤਲਾਹ ਦਿੱਤੀ ਏ।
ਤੇ
ਦੋ ਬੰਦੇ ਬਾਈਕਾਂ ਤੋਂ ਸਾਡੀ ਪਛਾਣ ਵਿੱਚ ਆਏ ਨੂੰ ਤੇ ਬਾਕੀ ਚਾਰ ਬੰਦੇ ਜਿਹੜੇ ਅਣਪਛਾਤੇ ਆ ਵੀ ਜਿਹਨਾਂ ਦੀ ਸਾਨੂੰ ਪਛਾਣ ਨਹੀਂ ਆਈ।
ਠੀਕ ਹੈ। ਠੀਕ ਹੈ।
ਤੇ ਉਹ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਏ।
ਅੱਛਾ ਜੀ।
ਤੇ ਉਹ ਬੰਦੇ ਇੱਕ ਤਾਂ ਇੱਕ ਫੜਿਆ ਗਿਆ ਤੇ ਬਾਕੀ ਇੱਕ ਫਰਾਰ ਹੋ ਗਿਆ।
ਠੀਕ ਹੈ ਜੀ।
ਤੇ ਮਤਲਬ ਇੱਕ ਫੜਿਆ ਗਿਆ ਤੇ ਬਾਅਦ ਬਾਕੀ ਉਹ ਪੰਜ ਲੱਭਦੇ ਨਹੀਂ ਪਏ ਸੀ। ਇੱਕ ਉਹਨਾਂ ਦੀ ਮਤਲਬ
ਠੀਕ ਹੈ। ਤੁਹਾਨੂੰ ਕੋਈ ਸੱਟ ਪੇਟ ਤੇ ਨਹੀਂ ਮਾਰੀ ਨੇ?
ਨਾ, ਸੱਟ ਫੇਟ ਤਾਂ ਕੁਛ ਨਹੀਂ ਮਾਰੀ, ਬਸ ਉਹਦੇ ਫੋਨ ਤੇ ਮੋਟਰਸਾਈਕਲ ਲੈ ਕੇ ਚਲੇ ਗਏ ਸੀ।
ਅੱਛਾ, ਮੋਟਰਸਾਈਕਲ ਲੈ ਕੇ ਚਲੇ ਗਏ ਸੀ।
ਹਾਂ, ਉਹ ਨਹੀਂ ਤੇ ਹਾਂ, ਅਸਲਾ ਹੈਗਾ ਸੀ ਤੇ ਨਾਲ ਉਹ ਵੈਸੇ ਉਹ ਵੀ ਹੈਗੇ ਸੀ ਕਿ ਕਾਪੇ ਵੀ ਹੈਗੇ ਸੀ।
ਅਸਲਾ ਸੀ ਉਹਨਾਂ ਕੋਲੋਂ?
ਆਪੇ ਵੀ ਹੈ।
ਸਾਰੇ ਛੇਆਂ ਦੇ ਛੇਆਂ ਕੋਲ ਕਾਪੇ ਹੈਗੇ ਸੀ ਤੇ ਇੱਕ ਅਸਲਾ ਹੈਗਾ ਸੀ ਤੇ ਦੋ ਮੋਟਰਸਾਈਕਲ ਹੈਗੇ ਸੀ।
ਤੁਸੀਂ ਉੱਧਰ ਕਿਵੇਂ ਗਏ ਸੀ? ਤੁਸੀਂ ਉੱਧਰ ਕਿਵੇਂ ਗਏ ਸੀ?
ਉੱਥੇ ਜੀ ਮੇਰੀ ਗੁੱਡੀ ਵਿਆਹੀ ਆਈ ਸੀ, ਅਸੀਂ ਉਹਨਾਂ ਦੇ ਘਰੇ ਗਏ।
ਕਿੱਥੇ ਵਿਆਹੀ ਸੀ?
ਪਿੰਡ ਬੈਕਾਂ।
ਠੀਕ ਹੈ।
ਬੈਕਾਂ ਪਿੰਡ ਦੇ ਵਿੱਚ।
ਅੱਛਾ, ਉਹ
ਉੱਥੋਂ ਅਸੀਂ ਸੱਤ ਕੁ ਵਜੇ ਮੁੜ ਚੱਲ ਪਏ ਹਾਂ।
ਠੀਕ ਹੈ।
ਤੇ
ਤੇ ਆਉਂਦਿਆਂ ਪਏ ਇੱਥੇ ਸਾਨੂੰ ਉਹਨਾਂ ਘੇਰ ਲਿਆ।
ਠੀਕ ਹੈ ਜੀ, ਠੀਕ ਹੈ।
ਕਿਹਦੀ ਫੋਟੋ ਕਰ ਦੇ।
ਮੇਰੇ ਕੋਲ ਮੋਟਰਸਾਈਕਲ ਦੀ ਕਾਪੀ ਵੀ ਹੈਗੀ ਹੈ ਤੇ ਮੋਟਰਸਾਈਕਲ ਦਾ ਨੰਬਰ ਹੈਗਾ ਪੀ ਬੀ ਪੰਜਾਹ ਏ ਇਕਹੱਤਰ ਜ਼ੀਰੋ ਤਿੰਨ।
ਸਕਰੀਨ ਤੇ ਕਰ ਦੇ।
ਉਹ ਤਾਂ ਸਿੱਧਾ ਕਰ ਇੱਥੇ ਮੈਂ।
ਸਕਰੀਨ ਤੇ ਨਹੀਂ ਆਉਂਦੇ।
ਇਹ ਮੈਂ ਨੰਬਰ ਦੱਸਾਂ।
ਡੇ
Ladhuka ਜੀ।
ਅੱਛਾ, ਜ਼ਿਲ੍ਹਾ ਕਿਹੜਾ ਵੱਜਦਾ?
Fazilka.
Ladhuka ਮੰਡੀ।
ਮੰਡੀ Ladhuka ਤੇ ਪਿੰਡ Ladhuka ਸਾਡਾ ਹੈ।
ਕਿ ਠੀਕ ਹੈ, ਠੀਕ ਹੈ ਜੀ, ਠੀਕ ਹੈ।